ਅੱਜ ਇੱਕ ਗੱਲ ਦੋਸਤੋ ਮੋਹਾਲੀ ਦੇ ਪਿੰਡ ਕੁੰਬੜਾ ਦੇ ਵਿੱਚ ਪ੍ਰਵਾਸੀਆਂ ਵੱਲੋਂ ਦੋ ਪੰਜਾਬੀਆਂ ਦੇ ਕੀਤੇ ਗਏ ਕਤਲ ਅਤੇ ਉਹਨਾਂ ਤੇ ਕੀਤੇ ਗਏ ਇਸ ਜੁਰਮ ਦੀ ਹਜੇ ਦਾਸਤਾਨ ਚੱਲ ਹੀ ਰਹੀ ਹੈ ਹਾਲੇ ਇਹ ਮਾਮਲਾ ਠੰਡਾ ਵੀ ਨਹੀਂ ਹੋਇਆ ਕਿ ਉੱਥੇ ਹੀ ਇਸ ਮਾਮਲੇ ਦੇ ਦੌਰਾਨ ਲਖਸਿਧਾਣਾ ਜੋ ਕਿ ਆਪਣੇ ਸਾਥੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਇਸ ਮੋਰਚੇ ਦੇ ਵਿੱਚ ਡਟੇ ਹੋਏ ਸਨ ਉਹਨਾਂ ਨੇ ਪੰਜਾਬ ਦੇ ਖਿਲਾਫ ਚੱਲ ਰਹੀ ਇੱਕ ਹੋਰ ਵੱਡੀ ਸਾਜ਼ਿਸ਼ ਦਾ ਪਰਦਾ ਫਾਸ਼ ਕੀਤਾ ਹੈ ਜਿਹੜੀ ਕਿ ਤੁਹਾਡੇ ਵੀ ਰੋਂਗ ਤੇ ਖੜੇ ਕਰ ਦੇਵੇਗੀ ਕਿਉਂਕਿ ਇਹ ਜਹੀ ਸਾਜ਼ਿਸ਼ ਹੈ ਜਿਸ ਦੇ ਉੱਪਰ ਸ਼ਾਇਦ ਆਮ ਤੌਰ ਤੇ ਧਿਆਨ ਵੀ ਨਹੀਂ ਜਾਂਦਾ ਹੋਵੇਗਾ ਪਰ ਲਖਸਿਧਾਨਾ ਨੇ ਇਸ ਮਾਮਲੇ ਤੇ ਤੱਥਾਂ ਦੇ ਆਧਾਰ ਤੇ ਕੁਝ ਵੱਡੇ ਖੁਲਾਸੇ ਕੀਤੇ ਨੇ ਸੋ ਆਓ ਤੁਹਾਨੂੰ ਲੈ ਚਲਦੇ ਹਾਂ ਲਖਸਿਧਾਨਾ ਦੇ ਦੁਆਰਾ ਕੀਤੇ ਗਏ ਇਹਨਾਂ ਖੁਲਾਸਿਆਂ ਵੱਲ ਅਤੇ ਜੇਕਰ ਤੁਸੀਂ ਲੱਖਾ ਸਿਧਾਨਾ ਦੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਮੈਂਟਾਂ ਦੇ ਵਿੱਚ yes ਜਾਂ no ਲਿਖ ਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ ਸੋ ਆਓ ਤੁਹਾਨੂੰ ਲੈ ਚਲਦੇ ਹਾਂ ਲੱਖਾ ਸਿਧਾਨਾ ਵੱਲ ਤੇ ਤੁਸੀਂ ਕਦੇ ਮਾਵਾ ਨੇ ਇੱਥੇ ਜਾਂ ਕਿਸੇ ਪਿਓਆ ਨੇ ਜਾਂ ਕਿਸੇ ਇਨਸਾਨਾਂ ਨੇ ਆਪਣੇ ਜਵਾਕ ਨੂੰ ਆਹ ਆਹ ਲਾਸੀਪੀਰ ਤੋਂ ਰੋਕਿਆ ਕਦੇ ਆ ਜਿੰਨੇ ਸੋਟਿਆ ਕੋਕੇ ਕੋਲੇਆ ਸੋਟਨਾ ਚਾਕਲੇਟਾਂ ਸੋਟਨਾ ਟੌਫੀਆਂ ਇੱਕ ਮਿੰਟ ਬਈ ਕੁੱਲ ਜੀ ਦੇ ਵਿੱਚ ਜਿਹੜਾ ਕੈਮੀਕਲ ਪਾਇਆ ਜਾਂਦਾ ਨਸਿਆਂ 'ਚ ਸਾਂਧ ਪਾਈ ਜਾਂਦਾ ਕਿਉਂ ਆਪਾਂ ਆਂ ਤੌਰ ਤੇ ਪੁਰਾਣੇ ਬਿਰਗਰਾਂ ਨੂੰ ਸੁਣਦੇ ਆਏ ਆਂ ਕਿ ਜਦੋਂ ਪੁਰਾਣੇ ਬਿਰਗਰ ਕਦੇ ਕਈ ਵਾਰੀ ਨਾ ਫੀਫੂ ਖਾਂਦੇ ਹੁੰਦੇ ਸੀ ਇਹ ਮਾੜੀ ਮੋਢੀ ਉਂਗਲਾਂ ਦੇ ਪੋਤੇ ਨੂੰ ਛਿਤਾਦ ਹੁੰਦੇ ਤੇ ਪੋਤਾ ਬਾਬਾ ਬਾਬਾ ਰੋਵਾ ਕਰਦਾ ਮਗਰੀ ਤੁਰੇ ਫਿਰਦਾ ਰਹਿੰਦਾ ਸੀ ਉਹੀ ਚੀਜ਼ ਇਹ ਐ ਇੰਨਾ ਅੱਜ ਜਿੰਨੇ ਤੁਸੀਂ ਜਿੰਨੇ ਠੰਡੇ ਪੀਨੇ ਹੋ ਜਿੰਨੀਆਂ ਤੁਸੀਂ ਟੌਫੀਆਂ ਟੈਬਲੇਟਾਂ ਖਾਣੇ ਹੋ ਇਹਨਾਂ ਦੇ ਬੱਚੇ ਹੀ ਸਾਹਤ ਪਾਇਆ ਜਾ ਰਹੇ ਐ ਬਹੁਤ ਵੱਡੇ ਪੱਦਰ ਦੇ ਤੁਹਾਡੀਆਂ ਨਸਲਾਂ ਨੂੰ ਕਿਵੇਂ ਤਬਾਹ ਕਰਨਾ ਕੀ ਇਹ ਜੇ ਸਵਾਲ ਹੁੰਦਾ ਵੀ ਕਫੀਨ ਕੀ ਹੁੰਦਾ ਤੇ ਇਹ ਇੱਕ ਕਫੀਨ ਦੁਕਾਨਾਂ ਤੋਂ ਆਮ ਮਿਲਦੀ ਐ ਆਮ ਐ ਇਹਦੇ ਕੋਈ ਰੋਗ ਟੋਕ ਨਹੀਂ ਨਸ਼ੇ ਨਹੀਂ ਕੋਈ ਰੋਗ ਟੋਕ ਨਹੀਂ ਕਿ ਤੋਂ ਲੋਗਾਂ ਨੇ ਨਸ਼ਾ ਮੁਯਾ ਸੁਭਰਾਓ ਤੁਹਾਨੂੰ ਬੇਨਤੀ ਹੈ ਜੇ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਆਪਣੇ ਜਵਾਬ ਦੇ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਆ ਘਰਾਂ ਨੂੰ ਪਰਦੇ ਆਓ ਘਰਾਂ ਨੂੰ ਪਰਦੇ ਤੋਂ ਭਾਗਾ ਕਰੇ ਕੋਈ ਲਵੇਰਾ ਰੱਖੋ ਪਸ਼ੂ ਰੱਖੋ ਕੋਈ ਮੱਝ ਰੱਖੋ ਕੋਈ ਦੁੱਧ ਦਾ ਕੋਈ ਦਹੀਂ ਆ ਘਿਓ ਆ ਮੱਖਣਾ ਰਸੀਆ ਉੱਥੇ ਆ ਜਾਓ ਜੇ ਬਚਣਾ ਹੈ ਪੁਜਾਰਾਂ ਦੇ ਵਿੱਚੋਂ ਕੋਈ ਵੀ ਚੀਜ਼ ਲੈਣੀ ਛੱਡ ਦਿਓ ਖਾਣੀ ਛੱਡ ਦਿਓ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਬਣੀ ਐ ਟਰੰਪ ਸਰਕਾਰ ਦੇ ਵਿੱਚ ਸਿਹਤ ਮੰਤਰੀ ਬਣਾਇਆ ਉਹਨੇ ਕੱਲ ਜਿਹੜਾ ਬੰਦਾ ਬਣਾਇਆ ਪਤਾ ਜਿਹੜਾ ਬੰਦਾ ਕਹਿੰਦਾ ਸੀ ਨਾ ਕਿ ਜਿੰਨੇ ਫਾਸਟ ਫੂਡ ਬਣਾਉਂਦੇ ਆ ਆ ਜਿੰਨੇ ਪੀਜੇ ਵਰਗ ਦੇ ਆ ਬਣਾਉਣ ਵਾਲੇ ਬੰਦਿਆ ਲੈ ਜਿ ਪਰਤੇ ਜੋ ਵੀ ਹੈਗੇ ਆ ਜਿੰਨਾ ਛੇਤੀ ਹੋ ਸਕੇ ਅਮਰੀਕਾ ਦੇ ਬਾਹਰ ਭਾਜੋ ਤੁਸੀਂ ਸਾਡੇ ਲੋਕਾਂ ਨੂੰ ਜਵਾਕਾਂ ਨੂੰ ਮਾਰ ਰਹੇ ਆ ਅਮਰੀਕਾ ਦੀ ਪਾਲਿਸੀ ਹੈ ਕੱਲ ਦੀ ਉਹ ਬੰਦਾ ਅਮਰੀਕਾ ਸਰਕਾਰ ਦਾ ਮੰਤਰੀ ਬੜਾ ਸਿਹਤਮੰਦ ਜੇ ਅਮਰੀਕਾ ਵਰਗੇ ਮਲਕ ਜਿਹੜੇ ਚੱਲਦੇ ਇਹਨਾਂ ਕੰਪਨੀਾਂ ਦੇ ਸਿਰਾਂ ਤੇ ਆ ਜੋ ਆਪਣੇ ਜਵਾਕਾਂ ਨੂੰ ਆਪਣੀਆਂ ਨਸਲਾਂ ਨੂੰ ਆਪਣੇ ਲੋਕਾਂ ਨੂੰ ਬਚਾਉਣ ਲਈ ਆਪ ਫਾਸਟ ਫੂਡ ਬਣਾਉਣ ਵਾਲੀਆਂ ਕੰਪਨੀਆਂ ਜੰਕ ਫੂਡ ਬਣਾਉਣ ਵਾਲੀਆਂ ਕੰਪਨੀਆਂ ਆ ਗੋਲਡ ਰੈਕ ਬਣਾਉਣ ਵਾਲੀਆਂ ਕੰਪਨੀਆਂ ਨੂੰ ਭਜਾ ਸਕਦੇ ਆ ਤੇ ਅਸੀਂ ਕਿਉਂ ਨਹੀਂ ਬਈ ਆਈ ਤਾਂ ਮੰਨਦੇ ਆ ਨਾ ਵੀ ਅਮਰੀਕਾ ਬਹੁਤ ਅਕੀਲੇ ਲੋਕ ਆ ਸੂਝਵਾਨ ਲੋਕ ਆ ਬਹੁਤ ਅੱਗੇ ਸੋਚਦੇ ਆ ਅੱਗੇ ਸਾਡੀਆਂ ਮਾਵਾਂ ਘਰੇ ਫਿਰਦੀਆਂ ਸਾਡੀਆਂ ਬੁੜੀਆਂ ਕੋਲੇ ਸਾਡੀਆਂ ਮਾਵਾਂ ਕੋਲੇ ਬੱਚਾ ਪੈਦਾ ਹੋ ਜਾਂਦਾ ਸੀ ਦਾਈਆਂ ਦਾਈਆਂ ਹੀ ਘਰੇ ਆ ਕੇ ਜਵਾਬ ਚਮਜਦੇ ਨਸੀ ਮੋਰ ਪਹਿਲੀ ਗੱਲ ਤਾਂ ਇਹ ਆ ਵਿਆਹ ਤੋਂ ਬਾਅਦ 5-4 ਸਾਲ ਬਾਅਦ ਦਵਾਈ ਲੈਣੀ ਪੈਂਦੀ ਆ ਫੇਰ ਕਹਾ ਜਵਾਕ ਪੈਦਾ ਹੁੰਦਾ ਉਹ ਵੱਡੇ ਆਪਰੇਸ਼ਨ ਨਾਲ ਹੁੰਦਾ ਉਹ ਕਹਾ ਵਿਆਹ ਪੈਦਾ ਹੁੰਦਾ ਬਿਮਾਰ ਜਾਂਦੇ ਜਵਾਗ ਦੇ ਟੀਕੇ ਗੋਲੀਆਂ ਦਵਾਈਆਂ ਲੈਣੀਆਂ ਸ਼ੁਰੂ ਹੋ ਜਾਂਦੀਆਂ ਨੇ ਇਹ ਕਿਉਂ ਆ ਗਿਆ ਭਾਈ ਅੱਗੇ ਸਾਡੇ ਬਜ਼ੁਰਗਾਂ ਦੀ 80-80 90-90 ਸਾਲ ਦੀ ਉਮਰਾਂ ਗੁੱਦਾਂ ਜੜਦੀ ਹੀ ਦੁਖਦਾ ਕੋਈ ਗੋਡਾ ਮੋਡਾ ਨਹੀਂ ਹੁੰਦਾ ਕੋਈ ਨਿਗਾਨ ਨਹੀਂ ਕਰਦੀ ਹੁਣ ਉਮਰ ਕਿੱਥੇ ਰਹਿ ਗਈ 50 ਸਾਲ ਸਰ ਸਰ ਕਿਹਨਾਂ ਯਾਰਾਂਾਂ ਕਿੱਥੇ ਉੱਡ ਗੀਆਂ ਖੁਸ਼ੀਆਂ ਹਾਸੇ ਖੇੜੇ ਕਿੱਥੇ ਉੱਡ ਗਏ ਉਹ ਐਡੇ ਜੁੱਸੇ ਐਨਾ ਸੇਤਾ ਕਿੱਥੇ ਗੰਨਾ ਜੇ ਆ ਮੇਲ ਕੁਤਕਰੇ ਖਾਵਾਓਂਗੇ ਜਵਾਕਾਂ ਦੇ ਆ ਪਿਆਓਂਗੇ ਏਕੇ ਦੇ ਢਾਲੇ ਵਰਗੇ ਜੰਮਣਗੇ ਜਾਂ ਜਾ ਕੇ ਜਲਾ ਸੁਣੋ ਬੋਲੇ